ਵਾਹਿਗੁਰੂ ਜੀ ਕੀ ਫਤਿਹ ਜੋ ਕਿ ਅੱਜ ਸਿੱਖ ਜਥੇਬੰਦੀਆਂ ਪ੍ਰੋਪਰ ਦੀਆਂ ਖਾਸ ਇੱਕ ਇੱਕ ਦੋ ਦੋ ਨੁਮਾਇੰਦੇ ਲੈ ਕੇ ਜੋ ਕਿ ਡੀਸੀ ਦਫ਼ਤਰ 'ਤੇ ਇਕੱਠੇ ਹੋਏ ਅਸੀਂ ਅੱਜ ਫਾਬੇ ਇਕੱਠੇ ਹੋਣ ਦਾ ਕਾਰਨ ਏਕੀ ਸੀਗਾ ਵੀ ਅੱਜ ਅਸੀਂ ਬਾਲਾ ਡੀਸੀ ਨੂੰ ਲਿਖਤੀ ਇੱਕ ਮੰਗ ਪੱਤਰ ਵੀ ਦੇਣ ਲੱਗੇ ਆ ਤੇ ਇੱਕ ਮੁੱਖ ਮੰਤਰੀ ਪੰਜਾਬ ਨੂੰ ਵੀ ਜੋ ਕਿ ਸਾਡੇ ਪ੍ਰੋਪਰ ਦੇ ਕਲਖੁਰਦ ਬਲਾਕ ਦੇ ਵਿੱਚ ਪਿੰਡ ਹਕਮਤ ਸਿੰਘ ਵਾਲਾ ਪੈਂਦਾ ਏ ਜਿੱਥੇ ਗਰਮੀਤ RAM ਰਹੀਂਦੇ ਚੇਲੇ ਇੱਕ ਡੇਰਾ ਬਣਾ ਰਹੇ ਨੇ ਉੱਥੇ ਅੱਜ ਤੋਂ 6-7 ਮਹੀਨੇ ਪਹਿਲਾਂ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਆਈਆਂ ਸੀ ਜਿੰਨੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਡੇਰਾ ਬਿਲਕੁਲ ਬੰਦ ਕੀਤਾ ਗਿਆ ਸੀ ਪਰਚਾ ਦਰਜ ਕਰਾਂਗੇ ਫਿਰ ਉਹ ਪਤਾ ਨਹੀਂ ਕਿਹੜੇ ਕਾਰਨਾ ਕਰਕੇ ਪਰਚਾ ਦਰਜ ਨਹੀਂ ਹੋਇਆ ਉਹਨਾਂ ਅਸੀਂ ਅੱਜ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਤੇ ਕਲਗੀਧਰ ਪਾਸ਼ਾ ਨੂੰ ਭਗਤ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲੇ ਵੀਰਾਂ ਨੂੰ ਸਾਰੀਆਂ ਸਿੱਖ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਸਮਾਜ ਸੇਵੀ ਸੰਤ ਸਮਾਜ ਸਾਰਿਆਂ ਨੂੰ ਅਪੀਲ ਕਰਦੇ ਹਾਂ ਜੇ ਤਾਂ ਇਹਨਾਂ ਕਾਨੂੰਨੀ ਕਾਰਵਾਈ ਕਰਤੀ ਉਹਨਾਂ ਜੋਸ਼ੀਆਂ ਦੇ ਖਿਲਾਫ ਠੀਕ ਆ ਨਹੀਂ ਤਾਂ ਅੱਜ ਹੀ ਵੱਡਾ ਇਕੱਠ 25 ਫਰਵਰੀ ਨੂੰ ਤਕਦੀਕਾਂਗੇ ਪ੍ਰਸ਼ਾਸਨ ਨੂੰ 25 ਫਰਵਰੀ ਤੋਂ ਬਾਅਦ ਅਸੀਂ ਆਪਣੇ ਹੱਥਾਂ ਨਾਲ ਸਾਨੂੰ ਭਵੇਂ ਸਾਡੀ ਸ਼ਹਾਦਤ ਹੋਵੇ ਚਾਹੇ ਸਾਡੇ ਦੇ ਪਰਚਾ ਦਰਜ ਹੋ ਜਾਵੇ 25 ਫਰਵਰੀ ਤੋਂ ਬਾਅਦ ਉੱਥੇ ਡੇਰੇ ਦਾ ਨਾਂ ਨਿਸ਼ਾਨ ਨਹੀਂ ਰਹਿਣ ਦਿਆਂਗੇ ਅਸੀਂ ਪੀਲਾਂ ਦਲੀਲਾਂ ਕਰਕੇ ਸਭ ਵੇਖ ਲਿਆ ਨੇ ਪਰ ਧੰਨ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਅਸੀਂ ਨਹੀਂ ਕਹਿ ਰਹੇ ਹੁਣ ਜਿਹੜੀਆਂ ਪੰਜਾਬ ਸਰਕਾਰ ਨੇ ਸਿੱਟਾਂ ਬਣਾਈਆਂ ਸੀ ਉਹਨਾਂ ਸਿੱਟਾਂ ਵਿੱਚ ਦਰਮੀਤ ਰਾਮ ਰਹੀਮ ਦੋਸ਼ੀ ਪਾਇਆ ਗਿਆ ਹੈ ਉਹ ਕਿਹੜਾ ਪ੍ਰਦੀਪ ਪਲੇਅਰ ਜਾਂ ਬਗਰੇਟਾ ਵਰਗੇ ਜਿਹੜੇ ਫੜ ਕੇ ਲਿਆਉਂਦੇ ਨੇ ਜਿਨ੍ਹਾਂ ਤੋਂ 6 ਕਰੋੜ ਰੁਪਇਆ ਡੇਰਾ ਸਰਸਾ ਨੇ ਭੇਜਿਆ ਸੀ ਬੰਦਿਆਂ ਨੂੰ ਦੇਣ ਲਈ ਵੀ ਤੁਸੀਂ ਬੇਦਬੀ ਕਰਾਓ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਬੁਰਜਵਾਰ ਸਿੰਘ ਤੋਂ ਮਹਾਰਾ ਰੂਪ ਚੁੱਕ ਕੇ ਬਗਰਾੜੀ ਦੀਆਂ ਗਲੀਆਂ ਵਿਚਾਂ ਖਲਾਰ ਕੇ ਤੇ ਉਹਨਾਂ ਕਿਹਾ ਵੀ ਗੁਨਾਹ ਕੇ ਸਬੂਤ ਦਿੱਤਾ ਵੀ ਗੁਰੂ ਗ੍ਰੰਥ ਸਾਹਿਬੇ ਦੀ ਸ਼ਕਤੀ ਨਹੀਂ ਗਈ ਫਿਰ ਸਿੱਖ ਕੌਮ ਦੇ ਯੋਧਿਆਂ ਨੇ ਆਪਣੀਆਂ ਸ਼ਹਾਦਤਾਂ ਦੇਖ ਕੇ ਉਹਨਾਂ ਜ਼ਾਲਮਾਂ ਦਾ ਉਹ ਸਮੇਂ ਦੀ ਸਰਕਾਰ ਦਾ ਮੂੰਹ ਮੋੜਤਾ ਫਿਰ ਉਹ ਗੁਰਮੀਤ ਰਾਮ ਰਹੀਨ ਵੀ ਤੁਸੀਂ ਵੇਖ ਰਹੇ ਹੋ ਜੇਲ੍ਹ ਦੀਆਂ ਕਾਬ ਕੋਠਰੀਆਂ ਵਿੱਚ ਜੋ ਸਜ਼ਾ ਕੱਟ ਰਿਹਾ ਹੈ ਬਲਾਤਕਾਰ 302 ਤੇ ਹੋਰ ਗੁਰੂ ਗ੍ਰੰਥ ਸਾਹਿਬ ਦਾ ਵੀ ਦੋਸ਼ੀ ਪਾਇਆ ਗਿਆ ਹੈ ਅਸੀਂ ਇਸ ਕਰਕੇ ਅੱਜ ਇਹ ਅਪੀਲ ਕਰਨ ਆਏ ਆਂ ਕਿ ਕੱਲ ਨੂੰ ਇਹ ਨਾ ਕਹੋ ਵੀ ਸਿੱਖ ਜਥੇਬੰਦੀਆਂ ਨੇ ਕਾਨੂੰਨ ਹੱਥ 'ਚ ਲਿਆ ਏ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਵਿਜਾੜ ਆ ਸਾਨੂੰ ਇਹਦੋਂ ਕਾ ਦਿਖਦਾ ਨਹੀਂ ਕਿਦੋਂ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਖਿਲਾਰੇ ਗਏ ਸਾਡੇ ਜਾਨ ਤੋਂ ਪਿਆਰੇ ਸਿੰਘ ਉਸ ਬਲਾਤਕਾਰੀ ਤੇ ਗੁੰਡਿਆਂ ਨੇ ਸ਼ਹੀਦ ਕੀਤੇ ਨੇ ਤੇ ਫਿਰ ਹੁਣ ਅਸੀਂ ਇਸ ਪੰਜਾਬ ਦੀ ਧਰਤੀ ਤੇ ਕੋਈ ਡੇਰਾ ਨਹੀਂ ਖੁੱਲਣ ਦੇਾਂਗੇ ਤੁਗੰਤ ਮਾਨ ਨੂੰ ਵੀ ਕਹਿੰਦੇ ਆ ਅਪੀਲ ਕਰਦੇ ਆ ਪਹਿਲੀ ਵਾਰੀ ਇਹ ਡੇਰੇ ਬੰਦ ਕਰਾ ਦੇ ਇਹ ਕਿਹੜੇ ਇੱਥੇ ਨਵੇਂ ਡੇਰੇ ਬੰਦ ਰਹੇ ਨੂੰ ਬੰਦ ਕਰਨ ਦਾ ਪਰਚਾ ਦਰਜ ਕੀਤਾ ਜਾਵੇ ਨਹੀਂ ਤਾਂ ਸਾਨੂੰ ਅਗਲਾ ਮਜਬੂਰਨ 25 ਫਰਵਰੀ ਨੂੰ ਮਗਰੋਂ ਵੱਡੇ ਸੰਘਰਸ਼ ਦਾ ਆਪੀ ਕੌਮ ਨੂੰ ਅਪੀਲ ਕਰਾਂਗੇ 25 ਨੂੰ ਅਸੀਂ ਵੱਡਾ ਇਕੱਠ ਇੱਥੇ ਪ੍ਰੋਪਰ ਦੇ ਵਿੱਚ ਕਰਾਂਗੇ ਤੇ ਡੇਰਾ ਜਾ ਕੇ ਸਾਨੂੰ ਬੇਸ਼ਰਮੀ ਟਾਉਣਾ ਪਵੇ ਕੁਝ ਵੀ ਸਾਨੂੰ ਉਹਨਾਂ ਭਰਾਵਾਂ ਨਾਲ ਵਿਚਾਰ ਕਰਕੇ ਕਰਾਂਗੇ ਇਹਨੀਆਂ ਕੋਈ ਬੇਨਤੀਆਂ ਮੈਂ ਕਰਦਾ ਹਾਂ ਹਣ ਬਾਬਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਡੇਰਾਉ ਦਾ ਆਰਾਮ ਰਹੀਮ ਜਿਹੜਾ ਆ ਪਿਛਲੇ 2007 ਤੋਂ ਹੀ ਜੋ ਸਿੱਖ ਵਿਰੋਧੀ ਹਰਕਤਾਂ ਕਰਦਾ ਆ ਰਿਹਾ ਆ ਕਦੇ ਉਹਨੇ ਕਲਗੀਧਰ ਪਾਤਸ਼ਾਹ ਦਾ ਸਮਾਨ ਰਚਨਾ ਕਦੇ ਉਹਨੇ ਜਿਹੜਾ ਆ ਸ਼ਰਬਤ ਦਾ ਕੜਾਇਆ ਕੋਲ ਕੇ ਅਮਰ ਸੰਚਾਰ ਦੀ ਰਿਸ ਕਰਨੀ ਕਦੇ ਉਹਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਵਿਵਧੀ ਕਰਨੀ ਕਰਵਾਉਣੀ ਇਹ ਆਪਾਂ ਲੰਬੇ ਸਮੇਂ ਤੋਂ ਆਪਾਂ ਵੇਖਦੇ ਆ ਰਹੇ ਆ ਕਿ ਇਹ ਸਾਰਾ ਕੁਝ ਜਿਹੜਾ ਸਿੱਖ ਵਿਰੋਧੀ ਤਾਕਤ ਹੋ ਕੇ ਨਿਭੜਿਆ ਆ ਸੋ ਅਸੀਂ ਸਮੇ ਸਮੇ ਤੇ ਸਰਕਾਰਾਂ ਨੂੰ ਅਪੀਲਾਂ ਵੀ ਕੀਤੀਆਂ ਪਰ ਕਿਸੇ ਨੇ ਸਾਡੀ ਗੁਹਾਰ ਨਹੀਂ ਸੁਣੀ ਇੱਥੋਂ ਤੱਕ ਕਿ ਉਹਦੇ ਤੇ ਪਰਚੇ ਵੀ ਹੋਏ ਆ ਫਰੋਜਪੁਰ ਦੇ ਵਿੱਚ ਵੀ ਲੰਮੇ ਸਮੇ ਤੋਂ ਇਹ ਸੰਘਰਸ਼ ਕਰਦੇ ਆ ਰਹੇ ਆ ਕਿ ਜਿਹੜੇ ਇਹਦੇ ਡੇਰੇ ਆ ਇੱਕ ਦੇ ਵਿੱਚ ਨਾਮ ਚਰਚਾ ਜਿਹੜੀ ਬੰਦ ਕਰਾਈ ਸੀ ਦੂਜੇ ਪਾਸੇ ਜਿਹੜਾ ਘੱਲ ਖੁਰਦ ਦੇ ਵਿੱਚ ਹਕੂਮਤ ਸਿੰਘ ਵਾਲਾ ਵਿਖੇ ਦਾ ਡੇਰਾ ਬਣ ਰਿਹਾ ਆ ਉਹ ਡੇਰੇ ਦੇ ਮੁਤਲਕ ਮੁਤਲਕ ਅਸੀਂ ਪ੍ਰਸ਼ਾਸਨ ਨੂੰ ਜਿਹੜਾ ਬੜੀ ਗੁਹਾਰ ਲਾਈ ਜਿਸ ਤੇ ਕੁਝ ਸਮਾਂ ਪਹਿਲਾਂ ਇਹਨਾਂ ਨੇ ਬੰਦ ਕਰੀ ਰੱਖਿਆ ਫਿਰ ਪ੍ਰਸ਼ਾਸਨ ਨੇ ਅੱਖਾਂ ਮੀਟ ਲਈਆਂ ਫਿਰ ਕੀ ਹੋਇਆ ਉਹਨਾਂ ਨੇ ਫਿਰ ਡੇਰਾ ਸ਼ੁਰੂ ਕਰ ਦਿੱਤਾ ਫਿਰ ਪ੍ਰਸ਼ਾਸਨ ਘਾਰ ਲਾਉਣ ਤੇ ਕੱਲ ਮੈਨੂੰ ਪਤਾ ਲੱਗਾ ਕਿ ਡੀਐਸਪੀ ਦਿਹਾਤੀ ਰਜੇਸ਼ ਕੁਮਾਰ ਜੀ ਉਹਨਾਂ ਨੇ ਜਾ ਕੇ ਉੱਥੇ ਰੋਗ ਲਾਈ ਆ ਪਰ ਇਹ ਰੋਗ ਜਿਹੜੀ ਆ ਪੂਰਨ ਤੌਰ ਤੇ ਨਹੀਂ ਲੱਗੀ ਅਸੀਂ ਇਹਨਾਂ ਕਿਉਂਕਿ ਹੁਣ ਜੇ ਆਪਾਂ ਹਿਸਾਬ ਲਾਈਏ ਜਿਹੜਾ ਇੱਕ ਪ੍ਰਦੀਪ ਕਲੇਰ ਆ ਜਿਹੜਾ ਮੁੱਖ ਦੋਸ਼ੀ ਸੀ ਗੁਰੂਗ੍ਰੰਥ ਸਾਹਿਬ ਜੀ ਦੀਆਂ ਵਿਵਦੀਆਂ ਦਾ ਪ੍ਰਦੀਪ ਕਲੇਰ ਕਿੰਨੇ ਚਿਰ ਤੋਂ ਭਗੌੜਾ ਸੀ ਜਿਹੜਾ ਪਰਚਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ ਸਰਸੇ ਵਾਲੇ ਦਾ ਮੁਖੀ ਦਾ ਜਿਹੜਾ ਸੀ ਉਹ ਮੁੱਖ ਬੰਦਾ ਸੀਗਾ ਉਹਦਾ ਪੈਦਾ ਕੀਤਾ ਹੋਇਆ ਸੀਗਾ ਉਹਦੀਆਂ ਫੋਟੋਆਂ ਜਿਹੜੀਆਂ ਆ ਲੰਗਰ ਵਰਤੌਦੇ ਦੀਆਂ ਜੁਦੇ ਆ ਦੇ ਵਿੱਚ ਜਿਹੜੀਆਂ ਵਾਇਰਲ ਹੋਈਆਂ ਉਹਦੇ ਤੋਂ ਉਹਨਾਂ ਨੇ ਫਿਰ ਪ੍ਰਸ਼ਾਸਨ ਨੇ ਸਰਕਾਰ ਨੇ ਜੁਦੇ ਆ ਜੁਪੀ ਦੇ ਵਿੱਚ ਜਾ ਕੇ ਉਹਨੂੰ ਜਿਹੜਾ ਪ੍ਰਦੀਪ ਕਲੇਰ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਤੋ ਅਸੀਂ ਆਨੇ ਆ ਕਿ ਏਡੇ ਵੱਡੇ ਦੋਚੀ ਤੇ ਦੋਸ਼ ਤਹਿਤ ਹੋਣ ਦੇ ਖਾਤਰ ਵੀ ਅੱਜ ਵੀ ਇਹ ਡੇਰੇ ਨੂੰ ਜਿਹੜੇ ਪ੍ਰਫੁੱਲਤ ਕਰਨ ਵਾਸਤੇ ਸਰਕਾਰਾਂ ਲੱਗੀਆਂ ਹੋਈਆਂ ਨੇ ਮੈਂ ਭਗਵੰਤਮਾਨ ਸਰਕਾਰ ਨੂੰ ਬੇਨਤੀ ਕਰਦਾ ਆ ਔਰ ਅਪੀਲ ਕਰਦਾ ਆ ਕਿ ਸਾਡੀਆਂ ਮੰਗਾਂ ਵੱਲ ਧਿਆਨ ਦੇ ਕੇ ਇਹ ਡੇਰਾ ਅਸਰਸਾ ਜਿਹੜਾ ਨਵਾਂ ਬਣ ਰਿਹਾ ਆ ਇੱਥੇ ਹਕੂਮਤ ਸਿੰਘ ਵਾਲਾ ਇੱਥੇ ਪੂਰਨ ਪਾਬੰਦੀ ਲਾਈ ਜਾਵੇ ਜੇ ਪ੍ਰਸ਼ਾਸਨ ਨੇ ਸਾਡੀ 25 ਤਰੀਕ ਤੱਕ ਅਸੀਂ ਉਡੀਕਾਂਗੇ ਵੱਡਾ ਕੱਠ ਕਰਾਂਗੇ ਨਾ ਸਾਡਾ ਇੱਕ ਗੁਹਾਰ ਸੁਣੀ ਤਾਂ ਫਿਰ ਅਸੀਂ ਆਪਣੇ ਹੱਥਾਂ ਦੇ ਨਾਲ ਸੇਵਾ ਕਰਾਂਗੇ ਉਹ ਡੇਰੇ ਨੂੰ ਢਾ ਕੇ ਆਵਾਂਗੇ ਸੋ ਇਹਨਾਂ ਬੇਨਤੀਆਂ ਦੇ ਨਾਲ ਹੀ ਅਸੀਂ ਅੱਜ ਡੀਸੀ ਫਿਰੋਜ਼ਪੁਰ ਸਾਹਿਬ ਨੂੰ ਅਸੀਂ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ ਸੋ ਸਾਰੀਆਂ ਜਥੇਬੰਦੀਆਂ ਦੇ ਦੋ-ਦੋ ਨਮਾਇਦੇ ਜਿਹੜੇ ਤਿੰਨ-ਤਿੰਨ ਆਏ ਆ ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਆ ਕਿ ਜਿਨ੍ਹਾਂ ਨੇ ਪੰਥ ਦੀ ਖਾਤਰ ਗੁਰੂ ਗ੍ਰੰਥ ਸਾਹਿਬ ਦਾ ਗਰਜ ਜਿਹੜਾ ਆਪਣੇ ਹਿਰਦੇ ਵਿੱਚ ਰੱਖ ਕੇ ਇਸ ਅੱਜ ਦੇ ਮੰਗ ਪੱਤਰ ਦੇ ਵਿੱਚ ਹਿਸਾਬ ਆਇਆ ਆ ਸੋ ਇਹਨਾਂ ਬੇਨਤੀਆਂ ਦੇ ਨਾਲ ਫਤਹਿ ਕਰਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੋੜ ਡੇਰੇ ਦੇ ਮੇਲੇ ਮਸਲਾ ਇਸੇ ਮੰਗ ਪੱਤਰ ਦਿੱਤਾ ਗਿਆ ਕੀ ਇਹ ਦੇਖੋ ਜੋ ਮੰਗ ਪੱਤਰ ਆਇਆ ਸੀ ਪੁਲਿਸ ਨੂੰ ਲੋੜਿੰਦੀ ਸੀ ਕਾਰਵਾਈ ਪੇਦਾਂ ਜੀ ਜੋ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਕੌਣ ਬਣਾ ਰਿਹਾ ਹੈ ਇਹ ਪਤਾ ਨਹੀਂ ਦੇਖ ਮੰਗ ਪੱਤਰ ਪੁਲਿਸ ਆਪੀ ਜਾਂਚ ਕਰੇਗੀ ਜੀ ਬੱਬਰ ਰਾਮੀ ਨੂੰ ਲੈ ਕੇ ਪਤਾ ਨਹੀਂ ਮੰਗ ਪੱਤਰ ਇਹ ਜੋ ਪੁਲਿਸ ਦਾ ਕੰਮ ਹੈਗਾ ਜਾਂਚ ਕਰਨਾ ਉਪਰਤਾਰ ਕਰਕੇ ਕਰੇਗਾ ਠੀਕ ਹੈ